ਹਾਂ, ਵੇਖੋ ਬੈਗ ਵੇਖ ਲਓ, ਅਕਲ ਵੇਖ ਲਓ, ਸਕੂਲੋਂ ਆਇਆ ਤੇ ਆਹ ਵੇਖ ਲਓ।
ਭੈਣ ਦਾ।
ਭੈਣ ਦਾ ਬੋਝਾ ਹੀ ਆ ਵਾ।
ਭੈਣ ਦਾ ਟੁੱਕਾ ਹੀ ਆ।
ਭੈਣ ਦਾ ਡੱਕਾ ਹੀ ਆ ਵਾ।
ਭੈਣ ਦਾ ਤੈਨੂੰ ਭੈਣ ਨੂੰ।
ਆ ਵੇਖ ਲਓ ਗਾਇਸ, ਲੜਾਈ ਵੇਖ ਲਓ ਇਹਦੀ ਮੇਰੇ ਨਾਲ। ਕਿਹੜੀ ਗੱਲ ਬੂਹੇ ਚੜਿਆ ਵਾ?
ਤੈਨੂੰ ਦੱਸਦਾ ਭਲਾ। ਮੈਨੂੰ PS ਕਿਉਂ ਨਹੀਂ ਲਿਆ ਕੇ ਦਿੰਦਾ?
ਹੈਂ?
ਮੈਨੂੰ PS ਕਿਉਂ ਨਹੀਂ ਲਿਆ ਕੇ ਲੈ।
ਲੈ, ਲੈ ਕੇ ਦੋ। ਲੈ, ਲੈ ਕੇ ਦੋ, ਹੁਣੇ ਲੈ ਕੇ ਦਿੰਦਾ। ਲੈ, ਕਾਪੀ ਪੈਨ ਦੇ। ਕਾਪੀ ਤੇ ਪੈਨ ਦੇ, PS ਲੈ ਕੇ ਦਵਾਂ। ਆ ਗਾਇਸ, ਤੁਸੀਂ ਵੇਖ ਸਕਦੇ ਸਾਗ ਘੋਟਣ ਵਾਲੀ। ਹੁਣ ਸਾਗ ਆਪਾਂ ਮਿਕਸੀਆਂ ਮਕਸੀਆਂ 'ਚ ਘੋਟ ਲੈਂਦੇ ਆ। ਇਹ ਬਹਿੰਦੀ ਬੜੀ ਜੇ ਟਿਕਾਣੇ। ਇਹ ਨਹੀਂ ਹੁਣ ਨਹੀਂ ਮਾਰਨੀ, ਇਹ ਤੇ ਵਿਖਾਉਣ ਨੂੰ ਬਸ। ਤੇ ਆ ਵੇਖ ਲਓ ਅਕਲ ਕਿੰਨੀ ਕੁ ਆ। ਕਿਤਾਬਾਂ ਵੇਖੋ ਕਿ ਥੱਲੇ ਖਿਲਾਰੀਆਂ।
ਨਹੀਂ ਮੈਨੂੰ।
ਲਿਆ PS ਬਣਾਵਾਂ। PS ਲਿਆ, ਪੈਨ ਦੇ, ਹੱਥ ਕਰ। PS 5 ਹੈਗਾ, 4?
ਇਹ ਨਹੀਂ, 5 ਆਇਆ ਜੇ।
6, 6 ਆ ਗਿਆ ਨਾ। ਆ ਲੈ, 6 ਲੈ ਦਿੰਨੇ ਤੁਹਾਨੂੰ। PS 6 ਲੈ ਤਾ, ਠੀਕ ਆ? PS 6 ਆ। ਹੁਣ ਸਾਂਭ ਕੇ ਰੱਖੀਂ ਮੇਰਾ ਪੁੱਤ ਇਹਨੂੰ, ਚੰਗਾ?
GTA ਕਿਵੇਂ ਖੇਡਣੀ ਇਹ ਤੇ?
ਹੈਂ? ਇਹ ਪਹਿਲਾਂ ਪਾਲਾ, ਫਿਰ ਖੇਡਦੇ ਆ। ਠੀਕ ਆ?
ਮੈਂ ਨਹੀਂ, ਪਾਪਾ, ਇਹ ਤਾਂ ਸੁਣ, ਗੱਲ ਸੁਣ ਮੇਰੀ।
ਹਾਂ।
ਸਮਝ ਲੈ, ਤੂੰ ਹੀ ਸਮਝ।
ਤਾਂ ਸਮਝਣ ਡਿਆ, ਦੱਸ।
ਸਮਝ ਸਹੀ।
ਸਮਝ ਗਿਆ।
ਸਮਝ। ਉਹ ਟੀਵੀ ਆਪਣਾ।
ਹਾਂ।
ਕੰਟਰੋਲਰ ਜੋੜਿਆ, GTA ਚੱਲਣ ਡਈ ਐ, ਇਹਨੂੰ ਗੱਡੀ ਪਾਲੀ, ਕਦੀ ਉਹਨੂੰ ਗੱਡੀ ਪਾਲੀ।
ਚੱਲ ਉਹ ਕੱਲ ਵਾਲਾ ਸਵਾਲ ਪਾ ਗਾਇਸ ਨੂੰ, ਉਹ ਜਿਹੜਾ 10 ਵਾਲੀ ਗਿਣਤੀ ਵਾਲਾ। ਚੱਲ ਭਲਾ ਵੇਹਨੇ ਕੌਣ ਕੌਣ ਸਹੀ ਕਰਦਾ।
ਨਹੀਂ।
ਕਮੈਂਟ ਕਰਕੇ ਦੱਸਿਓ, ਕਮੈਂਟ ਕਰਕੇ ਦੱਸਿਓ। ਲਓ ਜੀ, ਲਓ, ਚੱਲ ਮੁੰਡਾ ਸਵਾਲ ਪਾਉਣ ਲੱਗਾ। ਜੇ ਮੈਜਿਕ ਇਹਦਾ ਸਹੀ ਆ, ਫਿਰ ਇਹਨੂੰ PS ਲੈ ਦਾਂਗੇ। ਤੇ ਕਮੈਂਟ ਜ਼ਰੂਰ ਕਰਨਾ ਜੇ। ਤਈਂ ਆਪਦੇ ਮਨ 'ਚ ਨੰਬਰ ਸੋਚ ਲਓ। ਦੱਸ ਪਹਿਲਾਂ ਇੱਧਰ ਕਹਿ ਦੇ। ਤਈਂ ਆਪਦੇ ਮਨ 'ਚ ਨੰਬਰ ਸੋਚ ਲਓ 10 ਤੱਕ। 10, 10 ਸੋਚਣਾ ਕਿ ਨਹੀਂ?
1 ਤੋਂ ਲੈ ਕੇ 10 ਤੱਕ ਜੋ ਮਰਜ਼ੀ।
1 ਤੋਂ ਲੈ ਕੇ 10 ਤੱਕ ਸੋਚ ਲਓ ਜੀ, ਤੁਹਾਨੂੰ ਟਾਈਮ ਦਿੱਤਾ ਜੇ।
ਹੁਣ ਪੰਜ, ਹੁਣ ਵਿੱਚ
ਹੁਣ ਇੱਕ ਮਿੰਟ, ਸੋਚ ਲਿਆ ਜੇ ਨਾ? ਹੁਣ ਵਿੱਚ 5 ਪਲੱਸ।
ਹਾਂ, 5 ਪਲੱਸ।
5 ਪਲੱਸ ਕਰ ਦੋ ਉਹਦੇ ਵਿੱਚ। 5 ਪਲੱਸ ਕਰ ਦੋ।
ਫਿਰ ਉਹ 'ਚ 2 ਪਲੱਸ ਕਰ ਦੋ।
ਫਿਰ ਉਹਦੇ ਵਿੱਚ 2 ਪਲੱਸ।
ਹਾਂ।
ਫਿਰ ਉਹਦੇ ਵਿੱਚ ਹੋਰ 2 ਪਲੱਸ ਕਰ ਦੋ।
ਨਹੀਂ, ਨਹੀਂ, ਦੋ, ਇੱਕ ਵਾਰੀ 2 ਪਲੱਸ ਕਰਨੇ। ਇੱਕ ਵਾਰੀ 2 ਪਲੱਸ ਕਰਨਾ।
ਇੱਕ ਵਾਰ ਇੱਕ ਦਾ 5 ਪਲੱਸ ਕਰਨਾ, ਇੱਕ ਦਾ 2 ਪਲੱਸ ਕਰਨਾ। ਜਿਹੜਾ ਤੁਸੀਂ ਨੰਬਰ ਸੋਚਿਆ ਜੇ, ਉਹਦੇ ਵਿੱਚ, ਤੇ ਉਹਦੇ ਵਿੱਚ ਫਿਰ ਜਿਹੜਾ ਤੁਸੀਂ ਨੰਬਰ ਸੋਚਿਆ ਜੇ, ਉਹਨੂੰ ਮਾਈਨਸ ਕਰ ਦਿਓ ਤੇ ਤੁਹਾਡਾ ਤੁਹਾਡਾ ਆਨਸਰ ਕਿੰਨਾ ਆਉਂਦਾ ਵਾ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ।
ਆਹੋ, ਉਹਨੂੰ
ਤੇ ਭਲਾ ਵੇਖਦੇ ਆ ਕੌਣ ਕੌਣ ਕਮੈਂਟ ਵਿੱਚ ਜਵਾਬ ਦਿੰਦਾ ਵਾ, ਤੇ ਲਿਖਿਓ ਜ਼ਰੂਰ। ਤੇ ਸਾਡੇ ਵਲੌਗ ਕਿੱਦਾਂ ਲੱਗਦੇ ਤੁਹਾਨੂੰ? ਅਸੀਂ ਨਿੱਕਾ ਜਿਹਾ ਛੋਟਾ ਜਿਹਾ ਇੱਕ ਵਲੌਗ ਪਾਉਣ ਲੱਗੇ ਆ ਅੱਜ, ਤੇ ਦੱਸਿਓ ਕਮੈਂਟ ਕਰਕੇ ਜ਼ਰੂਰ। ਤੇ ਮਿਲਦੇ ਆ ਫਿਰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਬਾਏ ਬਾਏ।